ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਖਿਚੜੀ ਬਣਾਉਣੀ ਦੱਸਾਂਗੇ ਤੇ ਮਾਘੀ ਵਾਲੇ ਦਿਨ। ਇਹ ਅਸੀਂ ਇੱਕ ਕੌਲੀ ਚਾਵਲ ਲਈ ਲਏ ਹੈ ਤੇ ਇਹ ਦਾਲ ਹੈ, ਮੂੰਗੀ ਦੀ ਛਿਲਕੇ ਵਾਲੀ ਦਾਲ ਲਈ ਅਸੀਂ। ਤੇ ਇਹ ਅਸੀਂ ਮੋਠ ਸਾਬਤੇ ਮੋਠ ਸਾਡੇ ਕੋਲ, ਮੋਠਾਂ ਦੀ ਦਾਲ ਸਾਨੂੰ ਵਿੱਚ ਮਾਰਕੀਟ ਤੋਂ ਨਹੀਂ ਮਿਲੀ, ਇਸ ਕਰਕੇ ਮੈਂ ਮੋਠ ਲੈ ਕੇ ਇਹਨੂੰ ਭੇ ਕੇ ਰੱਖਿਆ ਹੋਇਆ ਇੱਕ ਘੰਟੇ ਤੋਂ। ਤੇ ਇਹ ਉੜਦ ਦੀ ਦਾਲ ਹੈ, ਛਿਲਕੇ ਵਾਲੀ ਦਾਲ ਲੈਣੀ ਹੈ ਤੇ ਇੱਥੋਂ ਇਹ ਵੀ ਭੇ ਕੇ ਰੱਖਿਓ, ਕਿਉਂਕਿ ਮਾਂਹ ਲੇਟ ਰਿੱਝਦੇ ਨੇ। ਤੇ ਦੋ ਚਮਚ ਅਸੀਂ ਜੀਰਾ ਲਿਆ ਹੋਇਆ ਹੈ ਤੇ ਅੱਧਾ ਚਮਚ ਹਿੰਗ ਹਿੰਗ ਲਈ ਹੋਈ ਹੈ, ਇਹ ਇੱਕ ਚੌਥਾਈ ਚਮਚ ਹਿੰਗ, ਫਿਰ ਤਾਂ ਕਿ ਜਿਹੜੇ ਵੀ ਚਾਵਲ ਬਾਦੀ ਨਹੀਂ ਕਰਦੇ। ਇੱਕ ਚੌਥਾਈ ਚਮਚ ਕਾਲੀ ਮਿਰਚ ਦਾ ਲਿਆ ਹੋਇਆ ਸੀ ਤੇ ਇਹਦੇ ਨਮਕ ਅਸੀਂ ਲੋੜ ਅਨੁਸਾਰ ਪਾਵਾਂਗੇ। ਤੇ ਦੇਸੀ ਘਿਓ ਦਾ ਤੜਕਾ ਲਾ ਕੇ ਅਸੀਂ ਖਿਚੜੀ ਬਣਾਉਣੀ ਸਟਾਰਟ ਕਰਾਂਗੇ। ਅਸੀਂ ਗੈਸ ਚਲਾਵਾਂਗੇ। ਇਹਦੇ ਵਿੱਚ ਆਪਾਂ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਇਹ ਆਪਾਂ ਮਾਘੀ ਵਾਲੀ ਖਿਚੜੀ ਬਣਾਵਾਂਗੇ। ਜੇਕਰ ਅਸੀਂ ਕਿਸੇ ਬਿਮਾਰ ਨੂੰ ਖਿਚੜੀ ਬਣਾਉਣੀ ਹੋਵੇ, ਉਹਨਾਂ ਉਸ ਨੂੰ ਬਿਨਾਂ ਘਿਓ ਤੇਲ ਤੋਂ ਬਣਾਇਆ ਜਾਂਦਾ ਹੈ। ਘਿਓ ਗਰਮ ਹੋ ਗਿਆ, ਇਸ ਦੇ ਵਿੱਚ ਅਸੀਂ ਜੀਰਾ ਭੁੰਨਾਂਗੇ। ਜੀਰਾ ਹਲਕਾ ਹੀ ਭੁੰਨਣਾ ਹੈ, ਬਰਾਊਨ ਹੀ ਕਰਨਾ ਹੈ, ਹਲਕਾ ਹੀ ਸੇਕ ਲਵਾਉਣਾ ਇਹਨੂੰ ਤਾਂ ਕਿ ਜਲ ਨਾ ਜਾਏ। ਇਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਹਿੰਗ ਪਾਵਾਂਗੇ, ਦੇਖੋ, ਤੇ ਕਾਲੀ ਮਿਰਚ ਪਾਵਾਂਗੇ। ਤੇ ਇੱਕ ਕੌਲੀ ਚਾਵਲ ਜਿਹੜੇ ਅਸੀਂ ਧੋ ਕੇ ਰੱਖੇ, ਹੁਣ ਆਪਾਂ ਚੋਲ ਚਾਵਲ ਪਾਵਾਂਗੇ ਇਸ 'ਚ ਇਸ ਤਰ੍ਹਾਂ। ਇਹਦੇ ਵਿੱਚ ਉੜਦ ਦੀ ਦਾਲ ਜਿਹੜੀ ਇੱਕ ਮੁੱਠ ਦਾਲ ਪਾਈ ਅਸੀਂ ਉੜਦ ਦੀ, ਜ਼ਿਆਦਾ ਦਾਲ ਨਹੀਂ ਪਾਣੀ, ਅਸੀਂ ਮਾਂਹ ਬਹੁਤ ਘੱਟ ਖਾਂਦੇ ਆ। ਹੁਣ ਅਸੀਂ ਪਾਵਾਂਗੇ ਸਾਬਤ ਮੋਠ ਇਸ ਤਰ੍ਹਾਂ। ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਸਿਆਣੇ ਨਾ ਮਿਕਸ ਕਰਕੇ ਖਿਚੜੀ ਬਣਾ ਲੈਂਦੇ, ਚਾਵਲ ਘੱਟ ਪਾਣੇ ਤੇ ਦਾਲਾਂ ਹੀ ਪਾਉਣੀਆਂ ਵਿੱਚ। ਆਪਾਂ ਜਦ ਚਾਵਲ ਬਣਾਉਣੇ ਹੋਣ ਨਾ, ਉਹਨਾਂ ਨੂੰ ਅੱਧਾ ਘੰਟਾ ਇੱਕ ਘੰਟਾ ਪਹਿਲਾਂ ਭਿਓ ਕੇ ਰੱਖ ਦਿਓ ਤਾਂ ਕਿ ਛੇਤੀ ਬਣ ਜਾਂਦੀ ਚੀਜ਼। ਦੇਖੋ, ਜਿੰਨੇ ਸਾਡੇ ਚਾਵਲ ਹੈ ਉਤਨੀ ਸਾਡੀ ਦਾਲ ਹੋ ਗਈ। ਹੁਣ ਆਪਾਂ ਇਸ 'ਚ ਨਮਕ ਪਾਵਾਂਗੇ ਲੋੜ ਅਨੁਸਾਰ।
ਇੱਕ ਚਮਚ ਅਸੀਂ ਨਮਕ ਦਾ ਪਾਇਆ। ਅਸੀਂ ਹਲਦੀ ਨਹੀਂ ਪਾਵਾਂਗੇ। ਜਿਹੜੇ ਅਸੀਂ ਦਾਲਾਂ ਪਾਈਆਂ ਨਾ ਵਿੱਚ, ਉਹਨਾਂ ਨੇ ਹੀ ਰੰਗ ਬਦਲ ਦੇਣਾ ਚਾਵਲਾਂ ਦਾ। ਹੁਣ ਅਸੀਂ ਡੇਢ ਕਿਲੋ ਪਾਣੀ ਗਰਮ ਕਰਕੇ ਰੱਖਿਆ ਹੋਇਆ, ਥੋੜ੍ਹਾ ਸੇਕ ਲਵਾਵਾਂਗੇ ਇਹਨੂੰ। ਸੇਕ ਲਵਾ ਕੇ ਫਿਰ ਅਸੀਂ ਪਾਣੀ ਪਾਵਾਂਗੇ। ਹੁਣ ਸਾਡੇ ਚਾਵਲ ਗਰਮ ਹੋ ਗਏ, ਹੁਣ ਅਸੀਂ ਇਹ 'ਚ ਪਾਣੀ ਮਿਕਸ ਕਰਾਂਗੇ। ਮੈਂ ਇਹ ਡੇਢ ਕਿਲੋ ਪਾਣੀ ਗਰਮ ਕਰਕੇ ਰੱਖਿਆ ਹੋਇਆ ਹੈ, ਇਸ ਡੇਢ ਕਿਲੋ ਪਾਣੀ ਪਾਵਾਂਗੇ। ਜਦੋਂ ਗਰਮ ਹੋ ਜਾਣੀ, ਗਰਮ ਬਣਾ ਕੇ ਤੁਹਾਨੂੰ ਦੱਸਾਂਗੇ ਫਿਰ। ਦੋ ਇੱਕ ਮਿੰਟ ਰੁਕ ਕੇ। ਚਲ, ਹੁਣ ਦੇਖੋ ਸਾਡੀ ਖਿਚੜੀ ਰਿੱਝਣੀ ਸ਼ੁਰੂ ਹੋ ਗਈ। ਹੁਣ ਆਪਾਂ ਇਹਨੂੰ ਸਲੋ ਕਰ ਦਾਂਗੇ। ਮੈਂ ਕਦੇ ਵੀ ਖਿਚੜੀ ਚਾਵਲ ਬਣਾਉਣੇ ਹੁਣ ਕੜਾਹੀ 'ਚ ਬਣਾਉਂਦੀ ਹਾਂ, ਕੁੱਕਰ 'ਚ ਨਹੀਂ ਬਣਾਉਂਦੀ। ਖੁੱਲ੍ਹੇ ਮੂੰਹ ਮੈਨੂੰ ਵਧੀਆ ਲੱਗਦੇ ਬਣਾਉਣੇ। ਹੁਣ ਜਦ ਪੂਰੀ ਬਣ ਗਈ, ਹੁਣ ਤੁਹਾਨੂੰ ਫੇਰ ਦੱਸਾਂਗੇ। ਸਲੋ ਕਰਕੇ ਇਹਨੂੰ ਇਸ ਤਰ੍ਹਾਂ ਕਰਕੇ ਢੱਕ ਦੇਣਾ। ਹੁਣ ਤਿਆਰ ਹੋ ਚੁੱਕੀ ਇਹ, ਅਜੇ ਬਣ ਰਹੀ ਹੈ। ਇਸ ਤਰ੍ਹਾਂ ਦਾਲ ਚਾਵਲ ਵਿੱਚ ਮਿਕਸ ਹੋ ਜਾਂਦਾ ਨਜ਼ਰ ਆਉਂਦੇ ਇਹਦੇ। ਪੂਰੀ ਬਣ ਕੇ ਫੇਰ ਦਿਖਾਵਾਂਗੇ ਤੁਹਾਨੂੰ ਅਸੀਂ। ਖਿਚੜੀ ਸਾਡੀ ਬਣ ਕੇ ਤਿਆਰ ਹੋ ਗਈ। ਦੇਖੋ, ਪਾਣੀ ਸਾਰਾ ਖਤਮ ਹੋ ਗਿਆ, ਚੌਲ ਚੰਗੀ ਤਰ੍ਹਾਂ ਮਿਕਸ ਹੋ ਗਏ। ਦੇਖੋ, ਦਾਲ ਚੌਲ ਸਾਰੇ ਮਿਕਸ ਹੋ ਗਏ। ਹੁਣ ਅਸੀਂ ਗੈਸ ਕਰ ਦੇਵਾਂਗੇ ਬੰਦ ਤੇ ਪੰਜ ਮਿੰਟ ਰੋਕ ਕੇ ਫਿਰ ਪਰੋਸਾਂਗੇ ਇਹਨੂੰ। ਖਿਚੜੀ ਬਣ ਕੇ ਤਿਆਰ ਹੋ ਗਈ, ਆਪਾਂ ਦੇਖਦੇ ਹਾਂ। ਦੇਖੋ, ਇਸ ਤਰ੍ਹਾਂ ਦੀ ਬਣ ਗਈ। ਹੁਣ ਆਪਾਂ ਪਰੋਸਾਂਗੇ ਇਹਨੂੰ ਤੇ ਸਾਡੀ ਨੂੰਹ ਰਾਣੀ ਖਾ ਕੇ ਦੱਸੇਗੀ ਇਹ ਕਿਹੋ ਜਿਹੀ ਖਿਚੜੀ ਇਹਨੂੰ ਲੱਗਦੀ ਹੈ। ਦਾਦੀ ਨਾਨੀ ਬਣਾਉਂਦੇ ਹੁੰਦੇ, ਹੁਣ ਤੇ ਇਹਦੀ ਸੱਸ ਨੇ ਬਣਾਈ ਹੈ ਖਿਚੜੀ।